ਸ਼ੰਭੂ ਮੋਰਚੇ 'ਚ ਮੌਜੂਦ ਹਾਂ। ਅੱਜ ਗਿਆਰ੍ਹਵਾਂ ਦਿਨ ਹੈ ਔਰ ਕਿਸਾਨ ਅੱਜ ਦੇ ਦਿਨ ਨੂੰ ਕਾਲਾ ਦਿਵਸ ਵਜੋਂ ਮਨਾ ਰਹੇ ਨੇ, ਕਿਉਂਕਿ ਖਨੌਰੀ ਦੇ ਉੱਤੇ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ। ਇੱਕ ਵੱਖਰੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ। ਆ ਬਾਈ ਉਹਨਾਂ ਨੇ ਕੱਲ ਜੋ haryana ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਜਿਸ ਤਰੀਕੇ ਦੇ ਨਾਲ, ਹਾਲਾਂਕਿ ਅਜੇ ਪਾਠ ਚੱਲ ਰਿਹਾ ਸੀ, ਸਵੇਰੇ ਦਸ ਵੱਜ ਕੇ ਛਪੰਜਾ ਮਿੰਟ ਦੇ ਉੱਤੇ ਹੀ ਉਹਨਾਂ ਨੇ ਪਹਿਲਾ ਅਥਰੂ ਗੈਸ ਦਾ ਜੋ ਗੋਲਾ ਸੀ ਉਹ ਦਾਗ ਦਿੱਤਾ ਸੀ। ਤਾਂ ਬਾਈ ਉਹਨਾਂ ਨੇ ਸਾਰੇ ਉਹ ਅਥਰੂ ਗੈਸ ਦੇ ਗੋਲੇ ਸਾਂਭੇ ਔਰ ਨਾਲ ਹੀ ਜੋ ਆਪਣੀ ਇੱਕ ਡਾਂਗ ਹੈ ਉਸ ਦੇ ਉੱਤੇ ਇਹਨਾਂ ਗੋਲਿਆਂ ਨੂੰ ਲਾਇਆ ਵੀ ਹੋਇਆ ਔਰ ਨਾਲ ਹੀ ਕਾਲਾ ਝੰਡਾ, ਕਿਉਂਕਿ ਕਾਲਾ ਦਿਵਸ ਵਜੋਂ ਅੱਜ ਖਾਸ ਤੌਰ ਦੇ ਉੱਤੇ ਬਾਈ ਇਸ ਦਿਨ ਨੂੰ ਮਨਾ ਰਹੇ ਨੇ। ਗੱਲਬਾਤ ਕਰਦੇ ਹਾਂ। ਬਾਈ, ਕੱਲ ਪਰਸੋਂ ਤੁਸੀਂ ਉੱਥੇ ਹੀ ਮੌਜੂਦ ਸੀ, ਮੂਹਰਲੀਆਂ ਕਤਾਰਾਂ ਦੇ ਵਿੱਚ ਸੀ ਔਰ ਇਹ ਅਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਸੀ, ਲਗਾਤਾਰ ਦਾਗੇ ਜਾ ਰਹੇ ਸੀ। ਇਹ ਤਮਾਮ ਚੀਜ਼ਾਂ ਤੁਸੀਂ ਇਕੱਠੀਆਂ ਵੀ ਕੀਤੀਆਂ ਨੇ। ਸਭ ਤੋਂ ਪਹਿਲਾਂ ਤਾਂ ਜੋ ਖਨੌਰੀ ਹੋਇਆ ਉਸ ਨੂੰ ਕਿਵੇਂ ਵੇਖਦੇ?
ਨਹੀਂ, ਜੋ ਖਨੌਰੀ border ਤੇ ਹੋਇਆ ਜੀ, ਉਹ ਤਾਂ ਬਹੁਤ ਹੀ ਮੰਦਭਾਗੀ ਘਟਨਾ ਜੀ। ਆਪਣੇ ਇੱਕ ਦੋ ਭਰਾ ਜਿਹੜੇ ਸ਼ਹੀਦ ਹੋ ਗਏ ਜੀ ਉੱਥੇ, ਆਪਣੇ ਜਮਾਂ ਲਾਈਵ ਫਾਇਰਿੰਗ ਉਹਨਾਂ ਨੇ ਕੀਤੀ ਹੈ ਜੀ, ਕ੍ਰਾਸ ਕਰਕੇ border ਉਹਨਾਂ ਨੇ ਆਪ ਤੇ ਆਪਣੇ ਭਰਾਵਾਂ ਦੇ ਪੱਚੀ ਤੀਹ ਟਰੈਕਟਰ ਉਹਨਾਂ ਨੇ ਤੋੜੇ ਨੇ ਜੀ। ਵਿੱਚ ਜਿਹੜੇ ਬਜ਼ੁਰਗ ਬੈਠੇ ਸੀ, ਕਿਸੇ ਦੀ ਲੱਤ ਤੋੜ ਦਿੱਤੀ, ਕਿਸੇ ਦਾ ਮੋਢਾ ਤੋੜ ਦਿੱਤਾ। ਵੀ ਉਹ ਮਤਲਬ ਬਹੁਤ ਹੀ ਜ਼ਿਆਦਾ ਇਹ ਧੱਕੇਸ਼ਾਹੀ ਜੇ ਆਪਣੇ ਕਰ ਰਹੀ ਹੈ ਵੀ ਕਿਸਾਨ ਮੋਰਚਾ ਪਹਿਲਾਂ ਤੇਰਾਂ ਮਹੀਨੇ ਚੱਲਦਾ ਰਿਹਾ ਜੀ ਪਿਛਲੇ ਸਾਲ, ਆਪਣਾ ਜਮਾਂ ਸ਼ਾਂਤਮਈ ਤਰੀਕੇ ਨਾਲ ਚੱਲਿਆ ਜੀ, ਹੁਣ ਵੀ ਸ਼ਾਂਤਮਈ ਤਰੀਕੇ ਨਾਲ ਅਸੀਂ ਹੁਣ ਵੀ ਬੈਠੇ ਹਾਂ ਜੀ। ਪਰ ਇਹ ਸਾਨੂੰ ਕੀ ਅੱਤਵਾਦੀ ਦੇ ਕਰਾਰ ਦੇ ਰਹੇ ਨੇ, ਵੱਖਵਾਦੀ ਦੇ ਕਰਾਰ ਦੇ ਰਹੇ ਨੇ ਜੀ। ਪਰ ਅਸੀਂ ਇੱਥੇ ਕੋਈ ਖਾਲਿਸਤਾਨ ਦੀ ਗੱਲ ਕਰਨ ਨਹੀਂ ਆਏ ਜੀ, ਕੋਈ ਵੱਖਵਾਦੀ, ਕੋਈ ਅਸੀਂ ਵੰਡ ਦੀ ਗੱਲ ਕਰਨ ਨਹੀਂ ਆਏ। ਅਸੀਂ ਆਪਦੇ ਕਿਸਾਨ ਭਰਾਵਾਂ ਨਾਲ ਖੜ੍ਹੇ ਹਾਂ, ਜਿਹੜੇ ਸਾਡੀ ਤੇਈ ਫਸਲਾਂ ਦੀ ਐਮ ਐਸ ਪੀ ਹੈ ਜਾਂ ਕੁਛ ਵੀ ਹੈ, ਅਸੀਂ ਬਸ ਉਹਦੀ ਜੋ ਸਾਡੀ ਮੰਗ ਹੈ ਵੀ ਉਹ ਸਾਡੀ ਪੂਰੀ ਕੀਤੀ ਜਾਵੇ ਜੀ, ਅਸੀਂ ਤਾਂ ਬੈਠੇ ਜੀ।
ਤੁਸੀਂ ਇੱਕ ਵਧੀਆ ਗੱਲ ਕਹੀ ਕਿ ਅਸੀਂ ਨਾ ਹੀ ਕੋਈ ਇੱਥੇ ਖਾਲਿਸਤਾਨ ਦੀ ਗੱਲ ਕਰਨ ਵਾਸਤੇ ਆਏ ਹਾਂ, ਨਾ ਕੋਈ ਵੱਖਰੀ ਗੱਲ ਕਰਨ ਵਾਸਤੇ ਆਏ ਹਾਂ। ਪੰਜਾਬ ਦੇ ਤੁਸੀਂ ਮੁੱਦਿਆਂ ਦੇ ਉੱਤੇ ਆਏ ਹੋ, ਕਿਸਾਨੀ ਦੇ ਮੁੱਦੇ ਦੇ ਉੱਤੇ ਆਏ ਹੋ। ਹਾਲਾਂਕਿ ਬਹੁਤ ਸਾਰਾ ਇੱਕ ਮੀਡੀਆ ਹੈ ਜੋ ਇਸ ਨੈਰੇਟਿਵ ਨੂੰ ਬਿਲਡ ਕਰਨ ਦੇ ਉੱਤੇ ਲੱਗਿਆ ਹੋਇਆ ਹੈ, ਇੱਕ ਇਹ ਚੀਜ਼ ਸਰਜਨ ਤੇ ਲੱਗਿਆ ਹੋਇਆ ਕਿ ਇੱਥੇ ਤਾਂ ਜੀ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਤਾਂ ਗੱਲ ਹੀ ਨਹੀਂ ਹੋ ਰਹੀ।
ਹਾਂਜੀ, ਜਮਾਂ ਬਿਲਕੁਲ ਸਹੀ ਗੱਲ ਹੈ ਜੀ। ਇਹ ਇੱਦਾਂ ਕਹਿ ਰਹੇ ਨੇ ਵੀ ਇਹਨਾਂ ਕੋਲ ਹਥਿਆਰ ਬਹੁਤ ਨੇ ਜੀ, ਇਹ ਲੱਦਪੱਦ ਆਏ ਨੇ ਹਥਿਆਰਾਂ ਨਾਲ ਜਾਂ ਕੁਛ ਵੀ ਕਰਨ ਆਏ ਨੇ ਜੀ। ਪਰ ਇਹ ਦੇਖਿਆ ਜਾਵੇ ਬਹੁਤ ਗਲਤ ਤਰੀਕੇ ਨਾਲ ਇਹ ਆਪਣੇ ਕਿਸਾਨ ਭਰਾਵਾਂ ਨੂੰ ਪ- ਪ- ਕਰ ਰਹੇ ਨੇ ਜੀ, ਉਹ ਪ- ਪੇਸ਼ ਹੋਏ ਸਰਕਾਰ ਜਿਵੇਂ ਕਰਦੀ ਹੈ। ਹੁਣ ਆਪਾਂ ਇੱਥੇ ਬੈਠੇ ਸ਼ਾਂਤਮਈ ਤਰੀਕੇ ਨਾਲ, ਕੱਲ੍ਹ ਗਿਆਰਾਂ ਵਜੇ ਜਿੱਦਾਂ ਕਾਲ ਦਿੱਤੀ ਸੀ ਜੀ ਇਹਨਾਂ ਨੇ, ਅਸੀਂ ਸ਼ਾਂਤਮਈ ਤਰੀਕੇ ਨਾਲ ਖੜ੍ਹੇ ਜਮਾਂ ਬਿਲਕੁਲ, ਅਸੀਂ ਅੱਗੇ ਖੜ੍ਹੇ ਸੀ ਫਰੰਟ ਦੇ ਉੱਤੇ ਜੀ। ਪਰ ਇਹ ਕੀ ਕਹਿੰਦੇ ਨੇ ਵੀ ਸਹੀ ਗਿਆਰਾਂ ਵੱਜ ਕੇ ਦਸ ਵੱਜ ਕੇ ਛਪੰਜਾ ਮਿੰਟ ਤੇ ਇਹਨਾਂ ਨੇ ਅਥਰੂ ਗੈਸ ਦਾ ਫਾਇਰ ਫਾਇਰ ਕੀਤਾ ਗਿਆ ਜੀ। ਫਿਰ ਡਰੋਨ ਨਾਲ ਲਗਾਤਾਰ ਫਾਇਰਿੰਗ ਕੀਤੀ ਗਈ ਨੇ ਜੀ। ਤੁਹਾਨੂੰ ਦਿਖਾ ਦਿੰਦੇ ਆਹ ਡਰੋਨ ਨਾਲ ਜੋ ਫਾਇਰਿੰਗ ਹੋਈ ਨਹੀਂ ਜੀ, ਆਹ ਆਹ ਉਹ ਵਾਲੇ ਉਹ ਸਾਡੇ ਕੋਲ ਆਹ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਜ- ਗੰਦਾ ਜੋ ਕੈਮੀਕਲ ਜੋ ਉੱਪਰ ਆ ਕੇ ਬਲਾਸਟ ਹੁੰਦਾ ਸੀਗਾ ਔਰ ਇਹ ਚੰਗਿਆੜੀ ਫੜਦੇ ਨੀਚੇ ਆ ਕੇ ਤੇ ਸਮੋਕ ਪ੍ਰੋਡਿਊਸ ਕਰਦਾ ਸੀ ਜੀ। ਇਹ ਆਹ ਸਾਡੇ ਕੋਲ ਇਹ ਹੈਗੇ, ਤੁਹਾਨੂੰ ਮੈਂ ਦਿਖਾਣਾ, ਐਕਸਪਾਇਰੀ ਸੱਤ ਅੱਠ ਸਾਲ ਪ- ਪੁਰਾਣੇ ਐਕਸਪਾਇਰੀ ਯੂਜ਼ ਕਰ ਰਹੇ ਨੇ ਜੀ ਇਹ ਸਾਡੇ ਕਿਸਾਨਾਂ।
ਇਹ ਸਾਰੇ ਐਕਸਪਾਇਰਡ ਨੇ ਜੀ। ਆ ਤੁਸੀਂ ਡੇਟ ਚੈੱਕ ਕਰ ਲਓ ਇਹਨਾਂ ਦੀ, ਲਿਖਿਆ ਹੋਇਆ ਇਹ M P I Delhi ਦੋ ਹਜ਼ਾਰ ਸਤਾਰਾਂ ਅਠਾਰਾਂ, ਉਦੋਂ ਦੇ ਐਕਸਪਾਇਰ ਨੇ। ਆ ਹੋਰ ਵੀ ਨੇ, ਆ ਸਾਰਿਆਂ ਤੇ ਦੇਖੋ ਸਤਾਰਾਂ ਅਠਾਰਾਂ ਦੇ ਐਕਸਪਾਇਰ ਨੇ ਜੀ। ਇਹ ਆਹ ਨਾਰਮਲ ਨੇ, ਇਹ ਇਕੱਲੀ ਗੈਸ ਛੱਡਦੇ ਨੇ ਤੇ ਆਹ ਵਾਲੇ ਬਲਾਸਟ ਵੀ ਹੁੰਦੇ ਨੇ ਜੀ। ਆਹ ਸਾਡੇ ਵੀ ਬੋਰੀਆਂ ਪਾ ਕੇ ਅਸੀਂ ਉੱਤੇ ਰੱਖ ਦਿੰਦੇ ਗਿੱਲੀਆਂ, ਤਾਂ ਉਹ ਬੰਦ ਹੋ ਜਾਂਦੇ ਸੀ ਵੀ ਪ੍ਰੋਪਰ ਚੱਲੇ ਨਹੀਂ।
ਤੇ ਆਹ ਸਾਰੇ ਉਹ ਨੇ ਜੀ।
ਪੰਜ ਛੇ ਕਿਲੋ ਦਾ ਇਹ ਇਕੱਲੇ ਅਥਰੂ ਗੈਸ ਦੇ ਗੋਲਿਆਂ ਦਾ ਹੀ ਭਾਰ ਹੋ ਗਿਆ ਹੈ, ਬੋਰੀ ਦੇ ਵਿੱਚ ਤੁਸੀਂ ਸਾਰਾ ਇਕੱਠਾ ਕਰ ਲਿਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਲੈ ਕੇ ਜਾਵਾਂਗੇ। ਸਾਨੂੰ ਇਹ ਕੁਝ ਮੋਟੀਵੇਟ ਵੀ ਦਿੰਦਾ ਜੀ ਸਾਨੂੰ ਧਰਨੇ ਲਈ, ਵੀ ਅਸੀਂ ਵੀ ਵੀ ਵਾਪਸ ਜਾਣ ਲਈ ਹੁਣ ਕੁਝ ਵੀ ਨਹੀਂ ਰਹਿ ਗਿਆ ਸਾਡੇ, ਵੀ ਅਸੀਂ ਅੱਗੇ ਹੀ ਵਧਣਾ ਜੀ। ਜੇ ਅਸੀਂ ਆਪਦੀ ਇੱਕ ਸ਼ਾਂਤਮਈ ਤਰੀਕੇ ਨਾਲ ਹੀ ਆਪਦੇ ਹੱਕ ਮੰਗ ਰਹੇ ਹਾਂ ਤਾਂ ਸਰਕਾਰ ਉਹਦੇ ਬਦਲੇ ਵਿੱਚ ਸਾਨੂੰ ਇਹ ਦੇ ਰਹੀ ਹੈ ਜੀ।
ਹਾਲਾਂਕਿ ਸਿੰਬੋਲਿਕ ਤੌਰ ਦੇ ਉੱਤੇ ਤੁਸੀਂ ਇਹ ਡਾਂਗ ਦੇ ਉੱਤੇ ਇਹ ਅਥਰੂ ਗੈਸ ਦੇ ਗੋਲੇ ਲਾ ਦਿੱਤੇ, ਹਾਲਾਂਕਿ ਬਹੁਤ ਕੁਝ ਬਿਆਨ ਕਰਦਾ ਮੇਰੇ ਮੇਰੇ ਖਿਆਲ ਨਾਲ ਨਾ ਕਹਿੰਦੇ ਹੋਵੇ ਕਿਸੇ ਨੂੰ ਬੋਲਣ ਦੀ ਲੋੜ ਨਹੀਂ, ਜੇ ਇਕੱਲੀ ਤਸਵੀਰ ਵੀ ਵੇਖ ਲੂਗਾ ਕੋਈ ਵਿਅਕਤੀ ਤਾਂ ਇਹ ਚੀਜ਼ਾਂ ਬਹੁਤ ਕੁਝ ਬਿਆਨ ਹੋ ਜਾਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਕਿਵੇਂ ਵੇਖਦੇ ਹੋ ਕਿ ਬਹੁਤ ਨੌਜਵਾਨਾਂ ਦੀ ਪਰਸੋਂ ਇਹ ਮੰਗ ਸੀ ਕਿ ਅੱਗੇ ਜਾਣਾ ਚਾਹੀਦਾ, ਹਾਲਾਂਕਿ ਨੁਕਸਾਨ ਆਲਰੇਡੀ ਹੋ ਚੁੱਕਿਆ ਬਾਈ, ਇੱਕ ਮੁੰਡਾ ਜਿਹੜਾ ਹੈ ਉਹ ਆਪਣੀ ਜਾਨ ਗਵਾ ਬੈਠਾ ਹੈ, ਨਾ ਉਹ ਘਾਟਾ ਕਦੀ ਮਾਪਿਆਂ ਨੂੰ ਪੂਰਾ ਹੋਣਾ, ਪੈਸੇ ਭਾਵੇਂ ਮੁਆਵਜ਼ੇ ਮਿਲ ਜਾਣ, ਨੌਕਰੀਆਂ ਮਿਲ ਜਾਣ, ਉਹ ਚੀਜ਼ਾਂ ਨੇ ਕਦੀ ਨਹੀਂ ਪੂਰਾ ਹੋਣਾ। ਜੋਸ਼ ਤੇ ਹੋਸ਼ ਦਾ ਹਮੇਸ਼ਾ ਜਿਵੇਂ ਜ਼ਿਕਰ ਕਰਦੇ ਸੀ ਕਿ ਉਹ ਹੋਣਾ ਬਹੁਤ ਜ਼ਰੂਰੀ ਹੈ। ਨੌਜਵਾਨਾਂ ਨੂੰ ਵੀ ਕੀ ਇਹੀ ਅਪੀਲ ਕਰ ਰਹੇ ਹੋ ਕਿ ਜਿਵੇਂ ਜਥੇਬੰਦੀਆਂ ਜੋ ਫੈਸਲੇ ਲੈਣਗੀਆਂ ਉਸੇ ਤਰੀਕੇ ਦੇ ਨਾਲ ਆਪਾਂ ਉਸ ਨੂੰ ਅੱਗੇ ਚੜਾਉਣਾ ਹੈ?
ਹਾਂ ਬਿਲਕੁਲ ਜੀ, ਜਿੱਦਾਂ ਹੁਣ ਇੱਕੀ ਤਰੀਕ ਨੂੰ ਗਿਆਰਾਂ ਵਜੇ ਕੂਚ ਕਰਨ ਦਾ ਆਪਾਂ ਨੂੰ ਐਲਾਨ ਸੀਗਾ ਜੀ, ਇੱਥੇ ਬਹੁਤ ਸੰਗਤ ਆਈ ਸੀ, ਇੱਥੇ ਹੀ ਬਹੁਤ ਇਕੱਠ ਹੋਇਆ ਸੀਗਾ ਆਪਾਂ, ਪਰ ਕੋਈ ਵੀ ਜਿਹੜੀ ਆਪਣੀ border ਲਾਈਨ ਉੱਥੇ ਬਣਾਈ ਹੋਈ ਹੈ ਜੀ, ਕੋਈ ਕ੍ਰਾਸ ਨਹੀਂ ਹੋਇਆ ਜੀ ਉੱਥੋਂ, ਕੋਈ ਵੀ ਨਹੀਂ ਹੋਇਆ। ਜਿੰਨਾ ਚਿਰ ਕਿਸਾਨ ਆਗੂ ਨੇ ਨਹੀਂ ਕਿਹਾ, ਕੋਈ ਬੰਦਾ ਨਾ ਅੱਗੇ ਵਧਿਆ, ਨਾ ਕੋਈ ਕੋਈ ਲਲਕਾਰੇਬਾਜ਼ੀ, ਕੁਛ ਵੀ ਨਹੀਂ, ਮਤਲਬ ਕੋਈ ਉੱਲੜਬਾਜ਼ੀ ਕੁਛ ਵੀ ਨਹੀਂ ਕੀਤਾ ਗਿਆ। ਦਸ ਵੱਜ ਕੇ ਪੰਜਾਹ ਮਿੰਟ ਤੇ ਉਹਨਾਂ ਵੱਲੋਂ ਫਾਇਰ ਕੀਤੇ ਗਏ ਨੇ ਲਗਾਤਾਰ ਘੱਟੋ ਘੱਟ ਚਾਰ ਪੰਜ ਘੰਟੇ ਡਰੋਨ ਰਾਹੀਂ ਕਦੇ ਇੱਦਾਂ ਬਲਾਸਟ ਕਰਦੇ ਬਹੁਤ ਤਰੀਕੇ ਨਾਲ ਉਹਨੇ ਕੀਤੇ। ਆਹ ਤੁਹਾਨੂੰ ਮੈਂ ਦਿਖਾ ਜਿਹੜੇ ਰਬੜ ਦੀਆਂ ਗੋਲੀਆਂ ਜਿਹੜੇ ਕਲੋ ਕਲੋਜ਼ ਰੇਂਜ ਤੋਂ ਫਾਇਰ ਕਰਦੇ ਸੀ ਜੀ ਇਹ। ਹਾਂਜੀ, ਰਬੜ ਪੈਰ ਆਪਾਂ ਕਹਿ ਦੇਣੀ। ਹੁਣ ਜਿੱਦਾਂ ਹੁਣ ਖਨੌਰੀ border ਤੇ ਵੀ ਇੱਦਾਂ ਹੀ ਸੀਗਾ ਵੀ ਕਰ ਤਾਂ ਕੁਛ ਵੀ ਨਹੀਂ ਰਹੇ ਸੀਗੇ ਆਪਣੇ ਕਿਸਾਨ, ਨਾ ਕੋਈ ਅੱਗੇ ਵਧਣ ਦੀ ਕੋਈ ਗੱਲ ਇੱਦਾਂ ਸੀਗੀ। ਹੁਣ ਆਪਣੇ ਇੱਥੇ ਵੀ ਗੱਲ ਇਹੀ ਚੱਲ ਰਹੀ ਸੀ ਵੀ ਇਹ ਵਧਣਾ ਵੀ ਅੱਗੇ ਆਪਣੇ ਕੰਮ ਵੀ ਹਾਈਡਰਾ ਲਾ ਕੇ ਮੂਹਰੇ ਕਿਸੇ ਨਾ ਕਿਸੇ ਤਰੀਕੇ ਨਾਲ ਵਧਿਆ ਜਾਊਗਾ, ਪਰ ਅਸੀਂ ਕਾਇਮ ਸੀ ਵੀ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਸ਼ਾਂਤਮਈ ਤਰੀਕੇ ਨਾਲ ਹੁਣ ਵੀ ਇੱਦਾਂ ਹੀ ਹੈ, ਜਿੱਦਾਂ ਸਾਨੂੰ ਕਾਲ ਦੇਣਗੇ ਸ਼ਾਂਤਮਈ ਤਰੀਕੇ ਨਾਲ ਵੀ ਕੱਲ੍ਹ ਦਿੰਦੇ ਆ, ਪਰਸੋਂ ਦਿੰਦੇ, ਜਦੋਂ ਵੀ ਦਿੰਦੇ ਨੇ। ਅੱਜ ਬਲੈਕ ਡੇ ਮਨਾ ਰਹੇ ਆ ਵੀ ਜਦੋਂ ਸਾਨੂੰ ਕਾਲ ਆਈ ਅਸੀਂ ਉਸ ਤਰੀਕੇ ਨਾਲ ਹੀ ਅੱਗੇ ਵਧਾਂਗੇ ਜੀ।
ਬਹੁਤੇ ਲੋਕ ਹੁਣ ਇਹ ਵੀ ਚਰਚਾਵਾਂ ਉਡਾ ਰਹੇ ਨੇ, ਕਹਿੰਦੇ ਕਿ ਇੱਥੇ ਧਰਨੇ 'ਚ ਇਕੱਠ ਘੱਟ ਗਿਆ, ਲੋਕ ਘੱਟ ਗਏ, ਪਰ ਤਸਵੀਰ ਅਸੀਂ ਵੀ ਦਿਖਾ ਰਹੇ ਹਾਂ ਉਸੇ ਤਰੀਕੇ ਨਾਲ ਲੋਕ ਫਿਰ ਦੁਬਾਰਾ ਆਉਣਾ ਸ਼ੁਰੂ ਹੋ ਚੁੱਕੇ ਨੇ। ਕੀ ਅਪੀਲ ਤੁਹਾਡੀ ਉਹਨਾਂ ਨੌਜਵਾਨਾਂ ਨੂੰ ਹੈ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਵੀ ਰਹੇ ਹੋਣਗੇ ਜਾਂ ਕੁਝ ਘਰਾਂ ਦੇ ਵਿੱਚ ਬੈਠੇ?
ਨਹੀਂ, ਅਸੀਂ ਕਹਿ ਰਹੇ ਵੀ ਘਰੇ ਬਹਿ ਕੇ ਵੀ ਫੇਸਬੁੱਕ 'ਤੇ ਕਮੈਂਟ ਕਰਨ ਨਾਲ ਚੰਗਾ ਜੀ ਇੱਥੇ ਆ ਕੇ ਆਪਾਂ ਆਪਦੇ ਪੰਜਾਬ ਦੇ ਖਾਤਰ ਨਹੀਂ ਜੇ ਖੜ੍ਹ ਸਕੇ ਤਾਂ ਜੀ ਫਿਰ ਕੀ ਫਾਇਦਾ ਕੀ ਉਹਦਾ ਜੀ। ਜੇ ਆਪਾਂ ਦੇਖਿਆ ਜਾਵੇ ਅੱਜ ਕੱਲ੍ਹ ਪੰਜਾਬ 'ਚ ਕੀ ਹੈ, ਚਿੱਟਾ ਬਹੁਤ ਹੋ ਗਿਆ, ਨਸ਼ਾ ਬਹੁਤ ਹੋ ਚੁੱਕਿਆ ਜੀ। ਜੇ ਉੱਥੇ ਆਪਾਂ ਚਿੱਟੇ 'ਚ ਚਿੱਟਾ ਲਾ ਕੇ ਕਿਸੇ ਨਾਲੇ ਨੂਲੇ 'ਚ ਮਰਨ ਨਾਲ ਚੰਗਾ ਤਾਂ ਇੱਥੇ ਆਪਦੇ ਸ਼ਹੀਦ ਹੋ ਬਹੁਤ ਅਸੀਂ ਵੱਡੀ ਗੱਲ ਮੰਨਦੇ ਜੀ ਉਹਨੂੰ, ਜੇ ਆਪਦੇ ਪੰਜਾਬ ਦੀ ਖਾਤਰ ਇੱਥੇ ਆਉਂਦੇ ਨੇ ਲੋਕ। ਉਹ ਸਿੰਗਰ ਕਿਹੜੇ ਹੈਗੇ ਨੇ ਇਕੱਲੇ ਪੰਜਾਬੀ ਗਾਣੇ ਗਾਉਣ ਨਾਲ ਕੁਛ ਨਹੀਂ ਬਣਨਾ ਜੀ। ਆਪ ਇੱਥੇ ਆਓ ਜੀ, ਪਹੁੰਚੋ, ਸਾਨੂੰ ਸਾਰਿਆਂ ਨੂੰ ਸਾਥ ਚਾਹੀਦਾ ਜੀ ਇੱਥੇ, ਆਪਦਾ ਹੀ ਪੰਜਾਬ ਹੈ ਜੀ ਇਹ।
ਪਿਛਲੀ ਵਾਰ ਜਿਵੇਂ ਸਿੰਗਰਾਂ ਨੇ ਸਿੰਘੂ border ਦੇ ਉੱਤੇ ਆ ਕੇ ਆਪਣੀਆਂ ਹਾਜ਼ਰੀਆਂ ਲਵਾਈਆਂ, ਇੱਥੇ ਵੀ ਆਉਣਾ ਚਾਹੀਦਾ?
ਬਿਲਕੁਲ ਆਉਣਾ ਚਾਹੀਦਾ ਜੀ। ਇਹਨੇ ਹੁਣ ਅੱਜ ਗਿਆਰ੍ਹਵਾਂ ਦਿਨ ਹੈ ਜੀ, ਕਿਉਂ ਨਹੀਂ ਪਹੁੰਚੇ ਜੀ, ਪਹੁੰਚਣਾ ਚਾਹੀਦਾ ਜੀ। ਆਪਦਾ ਪੰਜਾਬ ਦੀ ਗੱਲ ਹੋ ਰਹੀ ਹੈ ਜੀ, ਇੱਥੇ ਕੋਈ ਇੱਦਾਂ ਨਹੀਂ ਕੋਈ ਹੁੱਲੜਬਾਜ਼ੀ ਕੁਛ ਹੋਰ ਵੀ ਕਿਸੇ ਕੋਈ ਆਪਦੇ ਆਪਦੇ ਰਾਜ ਦੀ ਗੱਲ ਨਹੀਂ ਕਰ ਰਹੇ ਅਸੀਂ, ਕਿਸਾਨਾਂ ਦੇ ਹੱਕਾਂ ਦੀ ਗੱਲ ਚੱਲ ਰਹੀ ਹੈ ਜੀ, ਉਹਨਾਂ ਨੂੰ ਪਹੁੰਚਣਾ ਚਾਹੀਦਾ ਜੀ। ਸਾਡੀ ਤਾਂ ਬੇਨਤੀ ਇਹੀ ਹੈ ਜੀ।
ਸਰਕਾਰ ਤੋਂ ਕੀ ਉਮੀਦ ਲੱਗਦੀ ਹੈ? ਹਾਲਾਂਕਿ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਹੋ ਰਿਹਾ ਹੋਊਗਾ, ਲੱਗਦਾ ਕਿ ਅਗਲੇ ਗੇੜ ਦੀ ਮੀਟਿੰਗ ਦੀ ਕਾਲ ਉਹਨਾਂ ਦੇ ਵੱਲੋਂ ਦਿੱਤੀ ਜਾਊਗੀ ਜਾਂ ਕੁਝ ਸਰਕਾਰ ਕਰਨ ਦੇ ਵਾਸਤੇ ਕੁਝ ਉਹ ਇੰਟਰਸਟਿਡ ਹੈਗੀ ਹੈ?
ਮੀਟਿੰਗ ਦਾ ਦੇਖੋ ਇੱਕੀ ਤਰੀਕ ਨੂੰ ਵੀ ਹੋਈ ਸੀਗੀ, ਅਸੀਂ ਉਦੋਂ ਵੀ ਦੇ ਵਿੱਚ ਦੀ ਇੱਕ ਦੋ ਘੰਟਿਆਂ ਦਾ ਸਟੇ ਲੈ ਲਿਆ ਸੀ ਵੀ ਚਲੋ ਮੀਟਿੰਗ ਹੋਈ ਆ, ਕੋਈ ਫੈਸਲਾ ਆਊਗਾ, ਪਰ ਸਰਕਾਰ ਸਿਰਫ ਟਾਈਮ ਪਾਸ ਕਰ ਰਹੀ ਹੈ ਜੀ। ਉਹ ਜਿਵੇਂ ਐਡੀ ਸੌਖੀ ਸਰਕਾਰ ਨਹੀਂ ਮੰਨਦੀ। ਪਿਛਲੀ ਵਾਰ ਵੀ ਤੇਰਾਂ ਚੌਦਾਂ ਮਹੀਨੇ ਅਸੀਂ ਡੈਲ- delhi ਬੈਠ ਕੇ ਆਏ ਹਾਂ ਜੀ, ਠੀਕ ਹੈ, ਉਦੋਂ ਵੀ ਸਰਕਾਰ ਨੇ ਬਹੁਤ ਔਖਾ ਮੰਨਿਆ, ਇਸ ਵਾਰ ਵੀ ਮਨਾ ਕੇ ਪਿੱਛੇ ਹਟਾਂਗੇ ਅਸੀਂ। ਸਰਕਾਰ ਹੁਣ ਨਾ ਮੰਨੇ, ਸਾਲ ਨੂੰ ਮੰਜੂ, ਸਾਲ ਤੱਕ ਬੈਠਾਂਗੇ, ਦੋ ਸਾਲ ਬੈਠਣਾ, ਜਿੰਨਾ ਟਾਈਮ ਬੈਠਣਾ ਪਿਆ ਬੈਠਾਂਗੇ ਜੀ।
ਇਕੱਠ ਘਟ ਰਿਹਾ ਜੀ, ਹੌਸਲੇ ਸਾਡੇ ਪੂਰੇ ਬੁਲੰਦ ਨੇ ਜੀ, ਬੁਲੰਦ ਹੀ ਰਹਿਣਗੇ। ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਹੈ ਜੀ, ਨਾ ਇਹ ਡਰੀ ਹੈ ਤੇ ਨਾ ਡਰੇਗੀ ਜੀ ਅੱਗੇ ਵੀ। ਇਹ ਤਾਂ ਕੁਝ ਵੀ ਨਹੀਂ ਹੈ ਕਿ ਇਹਨਾਂ ਨੂੰ ਲੱਗਦਾ ਵੀ ਇਹ ਮਾਰ ਮਾਰੀ ਡਰਾ ਲਾਂਗੇ ਜਾਂ ਭਜਾ ਦਾਂਗੇ ਵੀ, ਤੇ ਤੁਸੀਂ ਲਾਈਵ ਫਾਇਰਿੰਗ ਕਰ ਲਓ, ਕੁਛ ਕਰ ਲਓ, ਅਸੀਂ ਇੱਥੇ ਡਟੇ ਆ ਤੇ ਡਟੇ ਰਵਾਂਗੇ ਜੀ ਆਪਦੇ ਪੰਜਾਬ ਦੀ ਖਾਤਰ, ਚਾਹੇ ਇੱਥੇ ਸਾਨੂੰ ਸ਼ਹੀਦ ਹੋਣਾ ਪੈ ਜੇ, ਅਸੀਂ ਸਾਨੂੰ ਕੋਈ ਪਰਵਾਹ ਨਹੀਂ ਹੈਗੀ ਜਿਹਦੇ ਵਿੱਚ।
ਬਿਲਕੁਲ, ਧੰਨਵਾਦ ਬਾਈ ਹੋਣੀ। ਹਾਂਜੀ ਹਾਂਜੀ।
ਇੱਕ ਤਾਂ ਉਹ ਮੀਟਿੰਗ ਰੱਖ ਰਹੇ ਜਿਹੜਾ ਇੱਕੀ ਤਰੀਕ ਨੂੰ ਘਟਨਾ ਹੋਈ ਹੈ, ਗਹਿਲੇ ਮੀਟਿੰਗ ਦੇ ਦੌੜ ਕੇ ਕਹਿੰਦੇ ਆ, ਗਹਿਲੇ ਬੰਬਾਂ ਨਾਲ ਅਟੈਕ ਕਰ ਰਹੇ ਹੈ,
ਇੱਕ ਪਾਸੇ ਉੱਥੇ ਮੀਟਿੰਗ ਚੱਲ ਰਹੀ ਸੀ ਔਰ ਉੱਥੇ ਅਥਰੂ ਗੈਸ ਦੇ ਗੋਲੇ ਦਾਗੇ।
ਅਥਰੂ ਗੈਸ ਦੇ ਗੋਲੀ ਖਾ ਡਰਾ ਰਹੇ ਹੈ। ਇਹ ਡਰਨ ਵਾਲੀ ਕੌਮ ਨਹੀਂ ਹੈਗੀ, ਇਹ ਨਾ ਡਰੀ ਤੇ ਨਾ ਡਰਨਾ।
ਮੈਂ ਮੈਂ ਵੀ ਉਹੀ ਜ਼ਿਕਰ ਕਰ ਰਿਹਾ ਸੀ, ਮੈਂ ਕਿਹਾ ਸਾਡੇ ਤਾਂ ਮਾਵਾਂ ਆਪ ਤਿਆਰ ਕਰਕੇ ਵਰਦੀ ਪਵਾ ਕੇ ਭੇਜਦੀਆਂ ਨੇ ਜਦੋਂ ਸਰਹੱਦ ਦੇ ਉੱਤੇ ਭੇਜਣਾ ਹੁੰਦਾ, ਕਿ ਪਤਾ ਕਿ ਮੁੰਡੇ ਨੇ ਕੀ ਪਤਾ ਤਿਰੰਗੇ 'ਚ ਲਿਪਟ ਕੇ ਆਉਣਾ ਜਾਂ ਐਵੇਂ ਹੀ ਵਾਪਸ ਆਊਗਾ, ਡਰਨ ਵਾਲੇ ਤਾਂ ਹੈ ਨਹੀਂ।
ਸਰ, ਥੋੜੀ ਚਿਰ ਕੇ ਵਿੱਚ ਚਾਈਨਾ border ਤੇ ਚੱਲ ਰਹੀ, ਸਾਡੇ ਆਪਣੇ ਇਲਾਕੇ ਕੇ ਤਿੰਨ ਚਾਰ ਮੁੰਡੇ ਸ਼ਹੀਦ ਹੋਏ ਹੈ, ਉਹ ਪੰਜਾਬੀ ਹੀ ਹੋਏ ਹੈ। ਪਹਿਲਾਂ ਕਾਰਗਿਲ ਕੇ ਵਿੱਚ ਵੀ ਆਪਣੇ ਜਿੰਨੇ ਵੀ ਹੋਏ ਸਾਰੇ ਪੰਜਾਬੀ ਹੋਏ ਹੈ। ਜਿੰਨੀ ਵੀ ਜੰਗ ਹੋਈਆਂ ਉੱਥੇ ਪੰਜਾਬੀ ਹੀ ਸ਼ਹੀਦ ਹੋਏ ਹੈ। ਇਹਨਾਂ ਨੂੰ ਜਿੱਥੇ ਜੰਗ ਚੱਲਦੀ ਉੱਥੇ ਪੰਜਾਬੀ ਦਿਖਦੇ ਹੈ, ਜਿੱਥੇ ਆਪਣਾ ਹੱਕ ਮੰਗਦੇ ਉੱਥੇ ਅੱਤਵਾਦੀ ਦਿਖਦੇ ਹੈ। ਇਹ ਬਹੁਤ ਮਾੜੀ ਗੱਲ ਹੈ।
ਬਿਲਕੁਲ, ਤਾਂ ਬਾਈ ਹੋਣੀ ਖਾਸ ਤੌਰ ਦੇ ਉੱਤੇ ਸ਼ੰਭੂ ਮੋਰਚੇ ਦੇ ਵਿੱਚ ਨੇ ਔਰ ਇਹੀ ਜ਼ਿਕਰ ਕਰ ਰਹੇ ਨੇ ਕਿ ਅਸੀਂ ਇਸੇ ਤਰੀਕੇ ਨਾਲ ਡਟੇ ਹੋਏ ਹਾਂ, ਜੋ ਕਿਸਾਨ ਆਗੂਆਂ ਦਾ ਸਾਡੇ ਫੈਸਲਾ ਹੋਊਗਾ ਉਸੇ ਦੇ ਉੱਤੇ ਅਸੀਂ ਆਪਣੀ ਅਗਲੀ ਕਾਰਵਾਈ ਕਰਾਂਗੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.